ਬਹੁਤ ਪ੍ਰੋਬਲਮ ਸੀਗੀਆਂ, ਬਟ ਜੇ ਆਪਾਂ ਦੁਨੀਆ ਤੇ ਐ ਪ੍ਰੋਬਲਮਸ ਤਾਂ ਹੋਣਗੀਆਂ, ਪਰ ਗੁਰੂ ਸਾਹਿਬ ਸੌਖੀਆਂ ਕਰ ਦਿੰਦਾ ਬੰਦਾ, ਰਾਹ ਸੌਖਾ ਹੋ ਜਾਂਦਾ, ਲੰਘਿਆ ਜਾਂਦਾ। ਮੇਰੀ ਛੱਡੋ, ਔਰ ਮੈਂ ਜਿਨ੍ਹਾਂ ਨੂੰ ਵੀ ਮਿਲਦੀ ਆ, ਅਸੀਂ ਲੰਗਰ ਹਾਲ 'ਚ ਸੇਵਾ ਹੁੰਦੀ ਆ ਸਾਡੀ, ਅਸੀਂ ਜਾਂਦੇ ਹਾਂ, ਮਤਲਬ ਐਵੇਂ ਦੀਆਂ ਰੂਹਾਂ ਮਿਲੀਆਂ ਜਿਹੜੀਆਂ ਦੱਸਦੀਆਂ ਕਿ ਉਹਨਾਂ ਦੇ ਕਿਹੜੇ ਦੁੱਖ ਮਤਲਬ ਜਿਹੜੇ ਕੱਟੇ ਜਾ ਹੀ ਨਹੀਂ ਸਕਦੇ। ਕਿਸੇ ਦਾ ਕੋੜ੍ਹ ਠੀਕ ਹੋਇਆ, ਕਿਸੇ ਨੂੰ ਕੈਂਸਰ ਠੀਕ ਹੋਇਆ, ਕਿਸੇ ਨੂੰ ਦਰਸ਼ਨ ਹੋਇਆ। ਬਾਬਾ ਦੀਪ ਸਿੰਘ ਜੀ ਆਪ ਖੰਡਾ ਲੈ ਕੇ ਖੜੇ ਆ। ਕਈਆਂ ਦਾ ਇੱਕ ਚੁਪਹਿਰਾ ਕੱਟਣ ਨਾਲ ਹੀ ਕੱਟੀ ਜਾਂਦੀ ਹੈ।
ਬਿਲਕੁਲ।
ਤੁਸੀਂ ਕੱਟ ਕੇ ਦੇਖੋ, ਮੇਰਾ ਆਪਣਾ ਐਕਸਪੀਰੀਅੰਸ ਹੈ, ਕੋਈ ਤੁਹਾਨੂੰ ਪੁੱਛੇ ਨਾ ਪੁੱਛੇ, ਗੁਰੂ ਸਾਹਿਬ ਪੁੱਛਦੇ ਆ। ਮੈਨੂੰ ਲੱਗਦਾ ਸੀ ਮੇਰਾ ਘਰ ਤੱਕ ਵੀ ਵਿਕ ਜਾਊਗਾ, ਹੁਣ ਉੱਥੇ ਤੱਕ ਪਹੁੰਚ ਗਏ ਸੀ। ਹਾਂ, ਹੁਣ ਠੀਕ ਹੈ, ਸਭ ਕੁਝ ਠੀਕ ਹੈ। ਉਹਨਾਂ ਨੇ ਆਪ ਆ ਕੇ ਬਾਂਹ ਫੜ ਲਈ। ਰਿਸ਼ਤੇਦਾਰਾਂ ਨੂੰ ਦੱਸਣ ਦਾ ਫਾਇਦਾ ਨਹੀਂ ਹੈ, ਰਿਸ਼ਤੇਦਾਰ ਮਜ਼ਾਕ ਕਰਦੇ ਆ, ਪੇਰੈਂਟਸ ਵੀ ਛੱਡ ਛੱਡ ਦਿੰਦੇ ਨੇ ਕਿ ਆਪੇ ਦੇਖਣ। ਪ੍ਰੋਬਲਮ 'ਚ ਬਾਂਹ ਫੜਨ ਵਾਲਾ ਕੁਝ ਨਹੀਂ ਹੈ, ਜਿਹੜਾ ਬਸ ਆਪਣਾ ਸਿਰ ਦਾ ਸਾਈਂ ਆ ਉਹ ਫੜੇ ਜਾਂ ਗੁਰੂ ਨਾਨਕ ਸਾਹਿਬ ਆਪ। ਕਰਨਾ ਕਿ ਪੰਜ ਜਪਜੀ ਸਾਹਿਬ ਦੇ ਪਾਠ, ਦੋ ਚੌਪਈ ਸਾਹਿਬ ਦੇ ਪਾਠ ਤੇ ਇੱਕ ਸੁਖਮਨੀ ਸਾਹਿਬ ਦਾ ਪਾਠ, ਅਰਦਾਸ, ਹੋ ਸਕਦਾ ਦੇਗ ਬਣਾ ਲਓ, ਨਹੀਂ ਤੇ ਬਾਬੇ ਨੂੰ ਉਹਦੀ ਵੀ ਲੋੜ ਨਹੀਂ ਹੈਗੀ। ਮੇਰੇ ਪਾਪਾ ਨਹੀਂ ਹੈ, ਉਹ ਉਹਨਾਂ ਕੋਲ ਹੈ ਜਿਨ੍ਹਾਂ ਕੋਲ, ਉਹ ਤੇ ਸੁਣ ਹੀ ਰਹੇ ਹਨ। ਆਂਦੇ ਤਾਂ ਬਹੁਤ ਸਾਲ ਹੋ ਗਏ, ਬਟ ਚੁਪਹਿਰਾ ਲਗਾਤਾਰ ਕੱਟਦੇ ਆ ਸਾਲ ਤੋਂ ਉੱਪਰ ਹੋ ਗਿਆ। ਗੁਰੂ ਸਾਹਿਬ ਆਪ ਜਾਣਦੇ। ਹੁਣ ਆਪਾਂ ਮੈਂ ਅੱਗੇ ਵੀ ਲਾਈਵ ਕਈ ਵਾਰ ਦੱਸ ਚੁੱਕੀ ਹਾਂ, ਬਹੁਤ ਪ੍ਰੋਬਲਮ ਸੀਗੀਆਂ, ਬਟ ਜੇ ਆਪਾਂ ਦੁਨੀਆ ਤੇ ਐ ਪ੍ਰੋਬਲਮਸ ਤਾਂ ਹੋਣਗੀਆਂ, ਪਰ ਗੁਰੂ ਸਾਹਿਬ ਸੌਖੀਆਂ ਕਰ ਦਿੰਦਾ ਬੰਦਾ, ਰਾਹ ਸੌਖਾ ਹੋ ਜਾਂਦਾ, ਲੰਘਿਆ ਜਾਂਦਾ। ਗੁਰੂ ਰੂਪ ਸਾਧ ਸੰਗਤ ਚੁਪਹਿਰੇ ਤੇ ਬੁੱਧਵਾਰ ਦੇ ਬੁੱਧਵਾਰ ਇੱਥੇ ਜੁੜਦੀ ਹੈ। ਮੇਰੀ ਛੱਡੋ, ਔਰ ਮੈਂ ਜਿਨ੍ਹਾਂ ਨੂੰ ਵੀ ਮਿਲਦੀ ਹਾਂ, ਅਸੀਂ ਲੰਗਰ ਹਾਲ 'ਚ ਸੇਵਾ ਹੁੰਦੀ ਹੈ ਸਾਡੀ, ਅਸੀਂ ਜਾਂਦੇ ਹਾਂ, ਮਤਲਬ ਐਵੇਂ ਦੀਆਂ ਰੂਹਾਂ ਮਿਲੀਆਂ ਜਿਹੜੀਆਂ ਦੱਸਦੀਆਂ ਕਿ ਉਹਨਾਂ ਦੇ ਕਿਹੜੇ ਦੁੱਖ ਮਤਲਬ ਜਿਹੜੇ ਕੱਟੇ ਜਾ ਹੀ ਨਹੀਂ ਸਕਦੇ। ਕਿਸੇ ਦਾ ਕੋੜ੍ਹ ਠੀਕ ਹੋਇਆ, ਕਿਸੇ ਨੂੰ ਕੈਂਸਰ ਠੀਕ ਹੋਇਆ, ਕਿਸੇ ਨੂੰ ਦਰਸ਼ਨ ਹੋਇਆ। ਬਾਬਾ ਦੀਪ ਸਿੰਘ ਜੀ ਆਪ ਖੰਡਾ ਲੈ ਕੇ ਖੜੇ ਆ ਉੱਥੇ ਨਿਸ਼ਾਨ ਸਾਹਿਬ ਕੋਲ।
ਕਿਆ ਬਾਤ!
ਕਿਸੇ ਦੇ ਬੱਚੇ ਬਾਹਰ ਚਲੇ ਗਏ, ਮਤਲਬ ਲੰਗਰ ਹਾਲ 'ਚ ਐਵੇਂ ਦੀਆਂ ਸੰਗਤਾਂ ਮੈਨੂੰ ਅਸੀਂ ਹਰ ਬੁੱਧਵਾਰ ਮਿਲਦੇ ਆ ਔਰ ਦੇਖਦੇ ਆ। ਪ੍ਰੋਬਲਮਸ ਮੈਨੂੰ ਵੀ ਸੀ, ਪਤਾ ਹੀ ਨਹੀਂ ਲੱਗਿਆ ਕਿੱਥੇ ਗਈਆਂ। ਬਿਜ਼ਨਸ ਰਿਲੇਟਡ ਪ੍ਰੋਬਲਮ ਸੀ ਬਹੁਤ ਜ਼ਿਆਦਾ, ਮਤਲਬ ਮੈਨੂੰ ਲੱਗਦਾ ਸੀ ਮੇਰਾ ਘਰ ਤੱਕ ਵੀ ਵਿਕ ਜਾਊਗਾ, ਹੁਣ ਉੱਥੇ ਤੱਕ ਪਹੁੰਚ ਗਏ ਸੀ। ਹਾਂ, ਹੁਣ ਠੀਕ ਹੈ, ਸਭ ਕੁਝ ਠੀਕ ਹੈ। ਉਹਨਾਂ ਨੇ ਆਪ ਆ ਕੇ ਬਾਂਹ ਫੜ ਲਈ, ਸਭ ਕੁਝ ਠੀਕ ਹੋ ਗਿਆ। ਸਭ ਨੂੰ ਮਿਲਦੀ ਹੈ। ਮੈਂ ਤਾਂ ਕਹਿੰਦੀ ਹਾਂ ਹੋਰ ਵੀ ਜੋ ਵੀ ਸੁਣ ਰਹੇ ਹੈ, ਸਾਰੀ ਸੰਗਤ ਇੱਥੇ ਆਇਆ ਕਰੋ। ਪ੍ਰੋਬਲਮਸ ਰਿਸ਼ਤੇਦਾਰਾਂ ਨੂੰ ਦੱਸਣ ਦਾ ਫਾਇਦਾ ਨਹੀਂ ਹੈ, ਰਿਸ਼ਤੇਦਾਰ ਮਜ਼ਾਕ ਕਰਦੇ ਆ, ਉਹ ਤੇ ਕਹਿੰਦੇ ਖਾਲੀ ਹੋ ਗਏ, ਲੋਕੀ ਆਣਾ ਜਾਣਾ ਬੰਦ ਕਰ ਦਿੰਦੇ। ਮੇਰੇ ਨਾਲ ਵੀ ਹੋਇਆ, ਪੇਰੈਂਟਸ ਤੱਕ ਨਹੀਂ ਪੁੱਛਦੇ ਇਨਸਾਨ ਨੂੰ, ਪੇਰੈਂਟਸ ਵੀ ਛੱਡ ਛੱਡ ਦਿੰਦੇ ਨੇ ਕਿ ਆਪੇ ਦੇਖਣ। ਹੁੰਦਾ ਐਦਾਂ ਹੁੰਦਾ, ਬਾਕੀ ਸਭ ਆਪ ਸਿਆਣੇ। ਜੇ ਮੈਂ ਕਹਿ ਰਹੀ ਛੱਡ ਦਿੰਦੇ ਆ, ਮਤਲਬ ਪ੍ਰੋਬਲਮ 'ਚ ਬਾਂਹ ਫੜਨ ਵਾਲਾ ਕੁਝ ਨਹੀਂ ਹੈ, ਜਿਹੜਾ ਬਸ ਆਪਣਾ ਸਿਰ ਦਾ ਸਾਈਂ ਆ ਉਹ ਫੜੇ ਜਾਂ ਗੁਰੂ ਨਾਨਕ ਸਾਹਿਬ ਆਪ, ਗੁਰੂ ਬਾਬਾ ਜੀ, ਬਾਬਾ ਦੀਪ ਸਿੰਘ ਜੀ ਫੜ ਲੈਣ। ਕਹਿਣ ਦਾ ਮਤਲਬ ਕਿ ਕਿਸੇ ਨੂੰ ਦੱਸਣ ਨਾਲੋਂ ਨਾ ਇੱਥੇ ਆਓ, ਬਾਬਾ ਜੀ ਨੂੰ ਦੱਸੋ, ਅਸਲੀ ਪਿਓ ਤਾਂ ਉਹੀ ਹੈ ਨਾ। ਮੇਰੇ ਪਾਪਾ ਨਹੀਂ ਹੈ, ਉਹ ਉਹਨਾਂ ਕੋਲ ਹੈ ਜਿਨ੍ਹਾਂ ਕੋਲ, ਉਹ ਤੇ ਸੁਣ ਹੀ ਰਹੇ ਹਨ।
ਉਹ ਸੁਣਦੇ ਆ। ਜਿਨ੍ਹਾਂ ਕੋਲ ਮੇਰੇ ਫਾਦਰ ਸਾਹਿਬ ਹੈਗੇ ਆ, ਉਹ ਆਪ ਉਹਨਾਂ ਨੇ ਮੇਰੀ ਬਾਂਹ ਫੜ ਲਈ।
ਹੂੰ।
ਮੇਰੇ ਪਿਓ ਹੀ ਉਹਨੇ ਕੋਲ ਹੈ ਤੇ ਉਹਦਾ ਫਰਜ਼ ਹੈ ਤੇ ਉਹਨੇ ਫੜੀ ਵੀ ਹੈ।
ਤੇ
ਔਰ ਬਹੁਤ ਹੋਰ ਵੀ ਬਹੁਤ ਕੁਝ ਹੈ, ਅਗਰ ਤੁਸੀਂ ਹੋਰ ਸੰਗਤਾਂ ਨਾਲ ਵੀ ਗੱਲ ਕਰੋਗੇ ਤੁਹਾਨੂੰ ਪਤਾ ਚੱਲੂਗਾ।
ਬਿਲਕੁਲ, ਅਸੀਂ ਵੀ ਬਹੁਤ।
ਕਈਆਂ ਦਾ ਇੱਕ ਚੁਪਹਿਰਾ ਕੱਟਣ ਨਾਲ ਹੀ ਕੱਟੀ ਜਾਂਦੀ ਹੈ, ਕਈਆਂ ਦੇ ਕੋਈ ਪੰਜ ਚੁਪਹਿਰੇ ਸੁੱਖਦਾ ਤੇ ਦੋ ਚੁਪਹਿਰਿਆਂ 'ਚ ਹੀ ਹੋ ਜਾਂਦਾ।
ਬਿਲਕੁਲ।
ਮਤਲਬ ਜੇ ਦੁਨੀਆ 'ਚ ਆਏ ਨਾ, ਸਾਨੂੰ ਦੁਨਿਆਵੀ ਚੀਜ਼ਾਂ ਚਾਹੀਦੀਆਂ।
ਬਿਲਕੁਲ।
ਆਪਾਂ ਇਹ ਨਹੀਂ ਕਹਿ ਸਕਦੇ ਕਿ ਹਾਂ ਕਿ ਅਸੀਂ ਜੇ ਆਏ ਹਾਂ ਸਾਨੂੰ ਸਿਰਫ ਮਾਲਕ ਪਰਮਾਤਮਾ ਨਾਲ ਹੀ ਮੋਹ ਹੈ ਜਾਂ ਅਸੀਂ ਦੁਨਿਆਵੀ ਨਹੀਂ ਆ। ਦੁਨਿਆਵੀ ਹੈ ਤਾਂ ਦੁਨੀਆ ਦੇ ਸੁੱਖ ਚਾਹੀਦੇ ਨੇ, ਔਰ ਸਾਰੇ ਸੁੱਖ ਇਹਦੇ ਦਰ ਤੋਂ, ਬਾਬੇ ਦੇ ਦਰ ਤੋਂ ਮਿਲਦੇ ਆ, ਸੌ ਪਰਸੈਂਟ ਮਿਲਦੇ।
ਜੇ ਬਿਲਕੁਲ।
ਦਰਬਾਰ ਸਾਹਿਬ ਤੇ ਵੀ ਉਹਨਾਂ ਦੇ ਸੈਟਰਡੇ ਸੰਡੇ I think ਹੁੰਦਾ ਚੁਪਹਿਰਾ, ਉਹ ਸੁਣੋ, ਇੱਥੇ ਸੁਣੋ। ਚੁਪਹਿਰੇ ਘਰ ਵੀ ਕੱਟਿਆ ਜਾ ਸਕਦਾ, ਜਿਹੜਾ ਨਹੀਂ ਆ ਸਕਦਾ ਜਾਂ ਕਿਸੇ ਨੂੰ ਕੋਈ ਪ੍ਰੋਬਲਮ ਹੈ, ਤੁਸੀਂ ਘਰ ਹੀ ਪੰਜ ਚੁਪਹਿਰੇ ਸੁੱਖ ਕੇ ਦੇਖੋ, ਦੋ ਹੀ ਕੱਟ ਲਓ ਬਹਿ ਕੇ।
ਹੂੰ।
ਕਰਨਾ ਕੀ, ਪੰਜ ਜਪਜੀ ਸਾਹਿਬ ਦੇ ਪਾਠ, ਦੋ ਚੌਪਈ ਸਾਹਿਬ ਦੇ ਪਾਠ ਤੇ ਇੱਕ ਸੁਖਮਨੀ ਸਾਹਿਬ ਦਾ ਪਾਠ, ਅਰਦਾਸ ਹੋ ਸਕਦਾ ਦੇਗ ਬਣਾ ਲਓ, ਨਹੀਂ ਤਾਂ ਬਾਬੇ ਨੂੰ ਉਹਦੀ ਵੀ ਲੋੜ ਨਹੀਂ ਹੈਗੀ।
ਬਿਲਕੁਲ।
ਬਾਬੇ ਨੂੰ ਕੁਛ ਵੀ ਨਹੀਂ ਚਾਹੀਦਾ, ਉਹ ਵੀ ਅਸੀਂ ਆਪ ਹੀ ਖਾਣੀ ਹੈ। ਨਾਮ ਸਿਰਫ ਭੋਗ ਹੈ, ਭੋਗ ਲਵਾ ਕੇ ਖਾਣੀ ਤੇ ਆਪ ਹੀ ਹੈ। ਜੇ ਬਣਦੀ ਹੈ ਬਣਾਓ, ਤੁਸੀਂ ਕੱਟ ਕੇ ਦੇਖੋ। ਮੇਰਾ ਆਪਣਾ ਐਕਸਪੀਰੀਅੰਸ ਹੈ, ਕੋਈ ਤੁਹਾਨੂੰ ਪੁੱਛੇ ਨਾ ਪੁੱਛੇ, ਗੁਰੂ ਸਾਹਿਬ ਪੁੱਛਦੇ ਆ, ਫਿਰ ਸਾਰੀ ਦੁਨੀਆ ਪਿੱਛੇ ਆ।
ਹੂੰ।
ਜੇ ਤੁਸੀਂ ਸੈੱਟ ਹੋ ਗਏ ਹੋ ਫਿਰ ਸਾਰੀ ਦੁਨੀਆ ਤੁਹਾਡੇ ਮਗਰ ਹੈ।
ਹੂੰ। ਠੀਕ।